ਆਪਣੇ ਲਵੇ ਸਿਰਫ 150 ਦਾ ਸੂਟ, 200 ਦਾ ਸੂਟ, 200 ਚ ਡਿਸਕਾਊਂਟ ਕਰ ਦਾਂਗੇ ਅਗਰ ਜਿਹਨੇ ਸਾਡਾ ਪੇਜ ਫੋਲੋ ਕੀਤਾ ਹੋਇਆ।
ਓਕੇ, ਠੀਕ ਹੈ। ਲਓ ਵੀ ਜੇ ਤੁਸੀਂ ਪੇਜ ਫੋਲੋ ਕਰ ਲਿਆ ਹੈ ਨਾ, ਫਿਰ ਕਮੈਂਟ ਵੀ ਕਰਤਾ, ਫਿਰ ਵੀ ਤੁਹਾਨੂੰ ਜਿਹੜਾ 200 ਦਾ ਸੂਟ ਆ ਡਿਸਕਾਊਂਟ ਹੋ ਜੂ, ਮੰਨ ਲਓ 150 ਦਾ ਲੱਗ ਜੂ ਉਹ।
ਨਾਈਟ ਸੂਟ ਲਈ ਆ ਲਓ। ਹਾਂ ਬਿਲਕੁਲ ਜੀ ਬਿਲਕੁਲ। ਆ ਲਓ, ਆਹ ਦੇਖ ਲਓ।
ਲਓ ਵੀ ਆਹ ਵੀ 150 ਦਾ ਬਾਈ ਆ।
ਹਾਂਜੀ ਹਾਂਜੀ ਬਿਲਕੁਲ ਬਾਈ, ਇਹ 250 250, 300 ਦੇ, 350 ਦੇ ਐਂ ਮਿਲਦੇ ਨੇ ਆਪਾਂ ਨੂੰ।
ਲਓ ਵੀ ਆਹ ਵੀ 150 ਦਾ।
ਇਹ ਸਟਾਕ ਸਸਤਾ ਆਇਆ, ਆਪਾਂ ਸਸਤਾ ਹੀ ਦਵਾਂਗੇ।
ਹੂੰ ਹੂੰ
130 ਰੁਪਏ ਦੀ ਸਿਰਫ, 200-200 250 ਰੁਪਏ ਦੀ ਕੁੜਤੀ ਮਿਲਦੀ ਹੈ।
ਲਓ ਜੀ 130 ਰੁਪਏ ਦੀ। ਠੀਕ ਆ, ਠੀਕ ਆ।
ਤੇ ਆ ਲਓ, ਆਹ ਦੇਖੋ 120 ਰੁਪਏ ਦੀ ਕੁੜਤੀ।
ਲਓ ਜੀ 120 ਰੁਪਏ ਦੀ।
ਆ ਲਓ।
ਲਓ ਵੀ ਆਹ ਤੁਹਾਨੂੰ ਚੀਜ਼ਾਂ ਜਿਹੜੀਆਂ ਮਿਲ ਜਾਣੀਆਂ ਨੇ, ਮੰਨ ਲਿਆ ਲਿਮਟਿਡ ਸਟਾਕ ਆ।
ਬਿਲਕੁਲ ਜੀ ਬਿਲਕੁਲ। ਇਹ ਆ ਲਓ।
ਤੁਸੀਂ ਬਾਈ ਦਾ ਪੇਜ ਫੋਲੋ ਕਰ ਲਓ, ਕਮੈਂਟ ਕਰ ਦਿਓ ਵੀਡੀਓ ਤੇ ਹਨਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਹਾਂਜੀ ਬਿਲਕੁਲ ਜੀ ਬਿਲਕੁਲ। ਆ ਲਓ, ਆਇਓ।
ਤੇ ਲਓ ਜੀ
ਇਹ 300 350 ਦਾ ਵੇਚਿਆ, ਐਕਸਪੋਰਟ ਕੋਟਨ ਦਾ।
ਓਕੇ, ਹਾਂਜੀ।
ਇੱਧਰ ਵੀ ਪਿਆ, ਇਹ ਸਿਰਫ 250 250 ਦਾ ਸੂਟ।
ਲਓ ਜੀ ਸਿਰਫ 250-250 ਦਾ ਤੁਹਾਨੂੰ ਆਹ ਸੂਟ ਮਿਲ ਜਾਣਗੇ ਹਨਾ।
ਫੈਬਰਿਕ ਚੈੱਕ ਕਰਕੇ ਲੈ ਕੇ ਜਾਈਓ, ਪਿਓਰ ਕੈਮਰਿਕ ਹੈ ਵੀਰੇ। ਆਹ ਦੇਖ ਲਓ, 200 ਦਾ, 250 ਦਾ ਸੂਟ।
ਪਿਓਰ ਕੈਮਰਿਕ ਦੇ ਸੂਟ ਤੁਹਾਨੂੰ 250-250 ਰੁਪਏ ਦੇ। ਠੀਕ ਆ,
ਆਹ ਦੇਖ ਲਓ, ਐਕਸਪੋਰਟ ਕੋਟਨ ਦਾ ਕੈਮਰਿਕ 250 250 ਦਾ ਸੂਟ।
ਠੀਕ ਆ।
ਚਾਹੇ ਕੋਟ ਸੈੱਟ ਤਿਆਰ ਕਰੋ ਤੁਸੀਂ।
ਜਿਵੇਂ ਆਹ ਚੀਜ਼ਾਂ ਦੇਖੋ ਨਾ 250-250 ਦੀਆਂ।
ਹਾਂਜੀ ਬਿਲਕੁਲ ਜੀ ਬਿਲਕੁਲ। ਲਿਮਟ ਸਟਾਕ ਹੈ, ਜੋ ਆ ਗਿਆ ਆ ਗਿਆ, ਸੋ ਰਹਿ ਗਿਆ ਰਹਿ ਗਿਆ।
ਠੀਕ ਆ,
ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਆਜੋ।
ਹਾਂਜੀ।
ਇਹ ਬੁਟੀਕ ਟੱਚ ਚੀਜ਼ ਹੈ ਤੇ ਇਹ ਚੀਜ਼ਾਂ ਨਾ ਬਹੁਤ ਮਹਿੰਗੀਆਂ ਵਿਕਦੀਆਂ ਨੇ, 200 ਰੁਪਏ ਮੀਟਰ, 300 ਰੁਪਏ ਮੀਟਰ।
ਹੂੰ ਹੂੰ ਓਕੇ, ਠੀਕ ਆ।
ਇਹਦੇ 'ਚ ਡਿਜ਼ਾਈਨ ਚੈੱਕ ਕਰੋ, ਤੁਹਾਨੂੰ ਰੇਟ ਦੱਸਦੇ ਆ। ਦੇਖੋ, 1 2 3 4 5 6 7 8 9।
ਹੂੰ 4 9 ਡਿਜ਼ਾਈਨ ਨੇ ਇਹਦੇ।
ਇੱਕ ਸੇਲ ਹੋ ਚੁੱਕਿਆ ਤੇ ਜਿਹੜਾ ਵਿਜ਼ਿਟ ਕਰ ਗਿਆ ਕਰ ਗਿਆ, ਲਿਮਟ ਸਟਾਕ ਹੈ, ਸਿਰਫ 250 ਰੁਪਏ ਦਾ ਸੂਟ, 100 ਰੁਪਏ ਦੇ ਦੋ ਜੀ।
ਠੀਕ ਆ। ਓਕੇ, 150 ਦੇ ਦੁਪੱਟੇ ਦੋ।
ਹਾਂਜੀ ਆ ਲਓ, ਲਿਮਟ ਸਟਾਕ ਹੈ, ਬਸ 200-300 ਹੀ ਦੁਪੱਟਾ ਹੈ।
ਲਓ ਜੀ 150 ਰੁਪਏ ਦੇ ਦੁਪੱਟੇ ਦੋ ਲੈ ਜਾਓ ਆ ਕੇ ਹਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ, ਤੇ ਮਲੇਰਕੋਟਲੇ ਸ਼ਹਿਰ ਦੇ ਵਿੱਚ ਅੱਜ ਬਹੁਤ ਵੱਡੀ ਜਿਹੜੀ ਸੂਟਾਂ ਤੇ ਸੇਲ ਲੱਗ ਗਈ। ਮੰਨ ਲਓ ਜਿਹੜੇ ਮਾਰਕੀਟ 'ਚ ਤੁਹਾਨੂੰ 300 ਦੇ, 350 ਦੇ, 400 ਦੇ ਮਿਲਦੇ ਆ, ਉਹ ਬਾਈ ਉਹਨਾਂ ਨੇ 150 ਦਾ ਕਰਤਾ, ਕੋਈ 200 ਦਾ ਕਰਤਾ। ਮਤਲਬ ਕਿ ਲਿਮਟਿਡ ਸਟਾਕ ਆ ਤੇ ਮਤਲਬ ਸਟਾਕ ਕਲੀਅਰ ਸੇਲ ਲੱਗ ਗਈ ਹੈ ਨਾ। ਮੰਨ ਲਓ ਬਾਈ ਇਹਨਾਂ ਨੇ ਦੁਕਾਨ ਖਾਲੀ ਕਰਨੀ ਆ, ਤੁਸੀਂ 150-150 ਦੇ ਸੂਟ ਲੈ ਜਾਓ ਆ ਕੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਤੇ ਕਿੱਥੇ ਤੁਸੀਂ ਪਹੁੰਚਣਾ ਤੁਹਾਨੂੰ ਪ੍ਰੋਪਰ ਐਡਰੈਸ ਦੇਵਾਂਗੇ। ਸੋ ਚੱਲਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਵਾਚ ਜ਼ਰੂਰ ਕਰ ਲਿਓ, ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ, ਅੱਜ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਣੇ ਆ। ਆਪਾਂ ਪਹੁੰਚੇ ਹਾਂ ਜੀ ਹੀਰਾ ਕਲੌਥ ਹਾਊਸ, ਮਿਊਨਿਸਪਲ ਕਮੇਟੀ ਦੇ ਬਿਲਕੁਲ ਨਾਲ, ਲਾਲ ਬਾਜ਼ਾਰ ਤੇ ਸਿਟੀ ਥਾਣਾ 2। ਠੀਕ ਆ ਜੀ, ਇਹ ਸਾਰਾ ਐਡਰੈਸ ਪੈਂਦਾ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਜਿਹੜੀ ਕਲੈਕਸ਼ਨ ਆ ਉਹ ਦਿਖਾਉਣੇ ਆ। ਹੀਰਾ ਕਲੌਥ ਹਾਊਸ ਤੇ ਆਪਾਂ ਪਹੁੰਚੇ ਆ। ਹੀਰਾ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਕਹਿੰਦੇ ਤੁਸੀਂ ਸੇਲਾਂ ਬਹੁਤ ਵੱਡੀਆਂ ਲਾਤੀਆਂ।
ਬਿਲਕੁਲ ਜੀ, ਮੇਰੀ ਵੀਡੀਓ 'ਚ ਤੁਹਾਡਾ ਫਿਰ ਤੋਂ ਦੁਬਾਰਾ ਤੋਂ ਸਵਾਗਤ ਹੈ, ਮੈਂ ਤੁਹਾਡਾ ਸਵਾਗਤ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵੇਲੇ ਆਪਾਂ ਨੇ ਰੱਖੜੀਆਂ ਵਾਲੇ ਧੀਆਂ ਲਈ, ਭੈਣਾਂ ਲਈ ਬਹੁਤ ਹੀ ਸੇਲ ਇੰਨੀ ਘੱਟ ਰੇਟ ਕਰਤੇ। ਕਹਿਣ ਦਾ ਮਤਲਬ ਜਿਹੜੀ ਚੀਜ਼ ਆਪਾਂ 250 300 ਦੀ ਵੇਚਦੇ ਆ, ਹਾਂ ਬਿਲਕੁਲ 150 ਦਾ ਸਟਾਕ ਆਇਆ ਹੋਇਆ ਮੇਰੇ ਲਈ ਸਟਾਕ।
ਮਤਲਬ 150 ਦੀ ਕਰਤੀ। ਠੀਕ ਹੈ। ਲਓ ਵੀ ਤੁਹਾਨੂੰ 150 ਰੁਪਏ ਦਾ ਸੂਟ ਮਿਲ ਜਾਣਾ ਨਾ, 150 ਰੁਪਏ ਦਾ।
ਹਾਂਜੀ ਬਿਲਕੁਲ, 150 150 ਦਾ। ਆਇਓ ਦਿਖਾਵਾਂ ਤੁਹਾਨੂੰ ਫਿਰ, 150 ਵਾਲਾ ਹੀ ਪਹਿਲਾਂ ਦਿਖਾਣਾ ਸਟਾਕ।
ਓਕੇ
ਆ ਲਓ, ਪ੍ਰਿੰਟ ਚੈੱਕ ਕਰੋ,
ਓਕੇ,
ਇਹ 250 250 ਦੇ ਸੂਟ ਕਿਸੇ ਟਾਈਮ ਸਟਾਕ ਲੈ ਕੇ ਆਉਂਦੇ ਹੁੰਦੇ ਤੇ ਐਸੇ ਫੈਬਰਿਕ। ਤੇ ਆਪਣੇ ਲਵੇ ਸਿਰਫ 150 ਦਾ ਸੂਟ, 200 ਦਾ ਸੂਟ, 200 ਚ ਡਿਸਕਾਊਂਟ ਕਰ ਦਾਂਗੇ ਅਗਰ ਜਿਹਨੇ ਸਾਡਾ ਪੇਜ ਫੋਲੋ ਕੀਤਾ ਹੋਇਆ।
ਓਕੇ ਓਕੇ ਓਕੇ, ਠੀਕ ਹੈ। ਲਓ ਵੀ ਜੇ ਤੁਸੀਂ ਪੇਜ ਫੋਲੋ ਕਰ ਲਿਆ ਹੈ ਨਾ, ਫਿਰ ਕਮੈਂਟ ਵੀ ਕਰਤਾ, ਫਿਰ ਵੀ ਤੁਹਾਨੂੰ ਜਿਹੜਾ 200 ਦਾ ਸੂਟ ਆ ਡਿਸਕਾਊਂਟ ਹੋ ਜੂ, ਮੰਨ ਲਓ 150 ਦਾ ਲੱਗ ਜੂ ਉਹ।
ਨਾਈਟ ਸੂਟ ਲਈ ਆ ਲਓ। ਹਾਂ ਬਿਲਕੁਲ ਜੀ ਬਿਲਕੁਲ। ਆ ਲਓ, ਆਹ ਦੇਖ ਲਓ।
ਲਓ ਵੀ ਆਹ ਵੀ 150 ਦਾ ਬਾਈ ਆਹ।
ਹਾਂਜੀ ਹਾਂਜੀ ਬਿਲਕੁਲ ਬਾਈ, ਇਹ 250 250, 300-300 ਦੇ, 350 ਦੇ ਐਂ ਮਿਲਦੇ ਨੇ ਆਪਾਂ ਨੂੰ।
ਲਓ ਵੀ ਆਹ ਵੀ 150 ਦਾ।
ਇਹ ਸਟਾਕ ਸਸਤਾ ਆਇਆ, ਆਪਾਂ ਸਸਤਾ ਹੀ ਦਵਾਂਗੇ।
ਹੂੰ ਹੂੰ ਠੀਕ ਆ।
80 ਰੁਪਏ ਦੀ ਕੁੜਤੀ ਦੇ ਦੂੰਗਾ ਤੁਹਾਨੂੰ ਮੈਂ, 80 ਰੁਪਏ ਦੀ ਕੁੜਤੀ।
ਲੈ 80 ਰੁਪਏ ਦੀ ਕੁੜਤੀ, ਵਾਹ ਵੀ ਵਾਹ।
ਆਹ ਦੇਖੋ, ਇਹ ਆਹ ਲਓ।
ਤਾਂ ਬਾਈ ਤਾਂ ਯਾਰ ਮੰਨ ਲਾ ਵੀ ਦਾਨ ਪੁੰਨ ਵਾਲੇ ਕੰਮ ਕਰਤਾ।
ਬਿਲਕੁਲ ਜੀ ਬਿਲਕੁਲ, ਐਂ ਸਮਝ ਲਓ ਆਪਾਂ ਰੇਟ ਦੇਈਦਾ ਘੱਟ।
ਵੀ ਫਾਇਦਾ ਹੀ ਕਰਨੇ ਆ ਜਾਣੀ।
ਹਾਂਜੀ ਬਿਲਕੁਲ ਜੀ ਬਿਲਕੁਲ, ਆਹ ਲਓ ਚੈੱਕ ਕਰੋ।
ਲਓ ਵੀ ਇਹ 80 ਰੁਪਏ ਦੀ ਸਿਰਫ ਹੈ।
ਹਾਂਜੀ ਬਿਲਕੁਲ ਜੀ, 80 ਰੁਪਏ ਦੀ।
ਲਓ ਵੀ ਆਹ ਕੁੜਤੀ ਤੁਹਾਨੂੰ ਸਿਰਫ 80 ਰੁਪਏ ਦੀ ਮਿਲ ਜਾਣੀ ਆ।
ਇਹਦੇ ਵਿੱਚ 100 ਰੁਪਏ ਦੀ ਵੀ ਆਪਣੇ ਲਵੇ, 120 ਦੀ ਤੀ, ਉਹ ਉਨੀ ਵਧੀਆ ਵਧੀਆ ਕੁਆਲਿਟੀ ਹੋਈ ਜਾਂਦੀ ਹੈ ਆਪਣੇ ਲਵੇ ਫੈਬਰਿਕ।
ਓਕੇ ਓਕੇ ਓਕੇ,
ਆ ਲਓ ਦਿਖਾ ਦਿੰਦੇ ਆ ਤੁਹਾਨੂੰ।
ਹਾਂਜੀ।
ਇਹ ਆ ਲਓ, ਆਹ ਕੁੜਤੀ ਦੇਖੋ, ਜੈਪੁਰੀ ਰਾਜਸਥਾਨੀ, 130 ਰੁਪਏ ਦੀ ਸਿਰਫ।
ਓਕੇ, ਇਹਦਾ ਕੀ ਰੇਟ ਆ? ਲਓ ਜੀ 130 ਰੁਪਏ ਦੀ।
200-200, 250 ਰੁਪਏ ਦੀ ਕੁੜਤੀ ਮਿਲਦੀ ਹੈ।
ਠੀਕ ਆ, ਠੀਕ ਆ।
ਤੇ ਆ ਲਓ, ਆਹ ਦੇਖੋ 120 ਰੁਪਏ ਦੀ ਕੁੜਤੀ।
ਲਓ ਜੀ 120 ਰੁਪਏ ਦੀ।
ਆ ਲਓ।
ਲਓ ਵੀ ਆਹ ਤੁਹਾਨੂੰ ਚੀਜ਼ਾਂ ਜਿਹੜੀਆਂ ਮਿਲ ਜਾਣੀਆਂ ਨੇ, ਮੰਨ ਲੈ ਲਿਮਟਿਡ ਸਟਾਕ ਆ।
ਬਿਲਕੁਲ ਜੀ ਬਿਲਕੁਲ, ਇਹ ਆ ਲਓ।
ਤੁਸੀਂ ਬਾਈ ਦਾ ਪੇਜ ਫੋਲੋ ਕਰ ਲਓ, ਕਮੈਂਟ ਕਰ ਦਿਓ ਵੀਡੀਓ ਤੇ, ਹਨਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਬਾਈ ਕੋਲ ਸਕਰੀਨਸ਼ਾਟ ਲੈ ਕੇ ਆ ਜਾਓ।
ਹਾਂਜੀ ਬਿਲਕੁਲ ਜੀ ਬਿਲਕੁਲ, ਆ ਲਓ, ਆਇਓ ਫਿਰ ਤੁਹਾਨੂੰ।
ਹਾਂਜੀ।
ਆਪਣੇ ਲਵੇ ਕੱਟ ਪੀਸ ਵੀ ਨੇ। ਆ ਲਓ ਦੇਖੋ, ਪਰ ਹੈਗਾ ਲਿਮਟ ਸਟਾਕ ਹੈ, ਜੋ ਆ ਗਿਆ ਆ ਗਿਆ, ਸੋ ਰਹਿ ਗਿਆ ਰਹਿ ਗਿਆ, ਕਿਉਂਕਿ ਮੈਨੇ ਸਟਾਕ ਕਲੀਅਰ ਕਰਨਾ ਹੈ।
ਓਕੇ। ਲਓ ਵੀ ਹਾਂ ਹਾਂ, ਸਹੀ ਗੱਲ ਆ, ਜੋ ਰਹਿ ਗਿਆ ਰਹਿ। ਠੀਕ ਆ।
ਨਵਾਂ ਸਟਾਕ ਆਊ ਦੇਖਾਂਗੇ, ਪਰ ਜੋ ਇਹ ਰੇਟ ਨੇ
ਓਕੇ, ਇਹ ਕੱਟ ਪੀਸ ਮਤਲਬ ਕਿੰਨੇ ਤੋਂ ਸ਼ੁਰੂ ਹੋ ਜਾਊਗਾ?
ਆਪਣੇ ਲਵੇ। ਬੰਦ ਹੋ ਗਿਆ।
ਇੱਕ ਮਿੰਟ। ਹਾਂਜੀ।
ਇਹ ਕੱਟ ਪੀਸ ਆਪਣੇ ਲਵੇ ਕੋਈ ਇਹਦੇ ਚ 200 ਦਾ ਸੂਟ ਬਣਦਾ, ਕੋਈ 250 ਦਾ, 150 ਦਾ ਵੀ ਹੁੰਦਾ, ਪਰ ਜ਼ਿਆਦਾਤਰ 200-250 ਵਾਲੇ ਨੇ ਸੂਟ ਥਾਨਾ ਵਾਲੇ 150 ਤੁਹਾਨੂੰ ਪਿੱਛੇ ਦਿਖਾਤੇ।
ਓਕੇ, ਠੀਕ ਆ, ਠੀਕ ਆ।
ਆਹ ਸਟਾਕ ਹੈ, ਇਹ 300 350 ਦਾ ਵੇਚਿਆ, ਐਕਸਪੋਰਟ ਕੋਟਨ ਦਾ।
ਲਓ ਜੀ। ਓਕੇ, ਹਾਂਜੀ।
ਇੱਧਰ ਵੀ ਪਿਆ, ਇਹ ਸਿਰਫ 250 250 ਦਾ ਸੂਟ।
ਲਓ ਜੀ ਸਿਰਫ 250 250 ਦਾ ਤੁਹਾਨੂੰ ਆਹ ਸੂਟ ਮਿਲ ਜਾਣਗੇ, ਹਨਾ।
ਫੈਬਰਿਕ ਚੈੱਕ ਕਰਕੇ ਲੈ ਕੇ ਜਾਈਓ, ਪਿਓਰ ਕੈਮਰਿਕ ਹੈ ਵੀਰੇ।
ਪਿਓਰ ਕੈਮਰਿਕ ਦੇ ਸੂਟ ਤੁਹਾਨੂੰ 250 250 ਰੁਪਏ ਦੇ।
ਆਹ ਦੇਖ ਲਓ 200 ਦਾ, 250 ਦਾ ਸੂਟ।
ਠੀਕ ਆ,
ਆਹ ਦੇਖ ਲਓ ਐਕਸਪੋਰਟ ਕੋਟਨ ਦਾ ਕੈਮਰਿਕ 250 250 ਦਾ ਸੂਟ।
ਠੀਕ ਆ।
ਚਾਹੇ ਕੋਟ ਸੈੱਟ ਤਿਆਰ ਕਰੋ ਤੁਸੀਂ।
ਜਿਵੇਂ ਆਹ ਚੀਜ਼ਾਂ ਦੇਖੋ ਨਾ 250 250 ਦੀਆਂ।
ਹਾਂਜੀ ਬਿਲਕੁਲ ਜੀ ਬਿਲਕੁਲ, ਲਿਮਟ ਸਟਾਕ ਹੈ, ਜੋ ਆ ਗਿਆ ਆ ਗਿਆ, ਸੋ ਰਹਿ ਗਿਆ ਰਹਿ ਗਿਆ।
ਠੀਕ ਆ।
ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੇ, ਆ ਜਾਓ।
ਹਾਂਜੀ।
ਇਹ ਆ ਲਓ, ਆਹ ਆਪਾਂ ਨੇ ਖੋਲ ਲਿਆ।
ਓਕੇ
ਤੇ ਉਸ ਤੋਂ ਬਾਅਦ ਇਹ ਨਾ, ਇਹਨੂੰ ਕਹਿੰਦੇ ਨੇ ਡਬਲ ਕਲੱਥ।
ਓਕੇ।
ਇਹ ਬੁਟੀਕ ਟੱਚ ਚੀਜ਼ ਹੈ ਤੇ ਇਹ ਚੀਜ਼ਾਂ ਨਾ ਬਹੁਤ ਮਹਿੰਗੀਆਂ ਵਿਕਦੀਆਂ ਨੇ, 200 ਰੁਪਏ ਮੀਟਰ, 300 ਰੁਪਏ ਮੀਟਰ।
ਹੂੰ ਹੂੰ ਓਕੇ, ਠੀਕ ਆ।
ਇਹਦੇ 'ਚ ਡਿਜ਼ਾਈਨ ਚੈੱਕ ਕਰੋ, ਤੁਹਾਨੂੰ ਰੇਟ ਦੱਸਦੇ ਹਾਂ। ਦੇਖੋ 1 2 3 4 5 6 7 8 9, ਇੱਕ ਸੇਲ ਹੋ ਚੁੱਕਿਆ ਤੇ ਜਿਹੜਾ ਵਿਜ਼ਿਟ ਕਰ ਗਿਆ ਕਰ ਗਿਆ, ਲਿਮਟ ਸਟਾਕ ਹੈ, ਸਿਰਫ 250 ਰੁਪਏ ਦਾ ਸੂਟ,
4 9 ਡਿਜ਼ਾਈਨ ਨੇ ਇਹਦੇ। ਠੀਕ ਆ। ਲਓ ਵੀ ਸਿਰਫ 250 ਰੁਪਏ ਦਾ ਤੁਹਾਨੂੰ ਮਿਲ ਜਾਣਾ। ਜਿਵੇਂ ਬਾਈ ਨੇ ਦੱਸਿਆ ਨਾ ਵੀ ਕਿਹੜਾ ਕੱਪੜਾ ਕਿਵੇਂ ਦਾ, ਸਾਰਾ ਕੱਪੜਾ ਐਕਸਪੋਰਟ ਕਾਟਨ ਦਾ।
ਐਕਸਪੋਰਟ ਕੋਟਨ ਦਾ। ਆਹ ਦੇਖੋ, ਉਸ ਤੋਂ ਬਾਅਦ ਆ ਲਓ, ਇਹ ਆ ਲਓ, ਇੱਕ ਤੋਂ ਇੱਕ ਚੀਜ਼ ਵੀਰੇ।
ਓਕੇ।
ਇਹ ਵੀ 4-4 5-500 6-600 ਵਾਲੇ ਸੂਟ ਨੇ। ਆਪਣੇ ਲਈ ਸਿਰਫ 250 ਦਾ, 300 ਦਾ ਸੂਟ ਇਹ ਸਟਾਕ 'ਚ ਐਵੇਂ ਹੈ।
ਠੀਕ ਆ।
ਚੀਜ਼ ਹੈ ਐਕਸਪੋਰਟ ਵਾਲੀ, ਐ ਨਹੀਂ ਹੈਗਾ ਲੋਕਲ ਫੈਬਰਿਕ ਹੈ।
ਹੂੰ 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 ਹੂੰ
ਫੈਬਰਿਕ ਬੁਟੀਕ ਟੱਚ, ਇੱਕ ਨੰਬਰ ਚੀਜ਼। ਆ ਲਓ, ਚੈੱਕ ਕਰੋ ਚੀਜ਼, ਹਾਈ ਫਾਈ ਚੀਜ਼ਾਂ ਨੇ।
ਠੀਕ ਆ। ਹੂੰ ਹੂੰ
ਤੁਸੀਂ ਸੂਟ ਪਾਓਗੇ ਕਿਤੇ ਨਹੀਂ ਜਾਂਦਾ, ਜਿਵੇਂ ਮਰਜ਼ੀ ਘਸਾਓ।
ਠੀਕ ਆ।
ਆ ਲਓ, ਪਾਕਿਸਤਾਨੀ ਡਿਜ਼ਾਈਨ ਦੇਖੋ ਲੋ।
ਲਓ ਜੀ, ਪਾਕਿਸਤਾਨੀ ਡਿਜ਼ਾਈਨ।
ਇਹ ਆ ਲਓ, ਪਰ ਜੋ ਆ ਗਿਆ ਆ ਗਿਆ, ਹੋਲਸੇਲ ਲੈ ਜਾਓ ਚਾਹੇ ਰਿਟੇਲ, ਲਿਮਟ ਸਟਾਕ ਹੈ।
ਠੀਕ ਆ।
ਆ ਪਹਿਲਾਂ ਦੇ ਦਾਂਗੇ। ਆ ਲਓ, 250 ਦਾ ਵੀ ਹੈ ਇਹਦੇ ਵਿੱਚ, 300 ਦਾ ਵੀ ਹੈ।
ਇਹ ਕਿੰਨੇ? 250 ਦੇ ਵੀ? ਠੀਕ ਆ, 250 ਦਾ ਵੀ, 300 ਦਾ ਵੀ। ਠੀਕ।
ਪੇਜ ਫੋਲੋ ਕੀਤਾ ਹੋਊਗਾ, ਦਿਖਾਊਗਾ ਤਾਂ ਆਪਾਂ ਇਕੱਠੇ ਬਿੱਲ 'ਚ ਉਹਨਾਂ ਨੂੰ ਡਿਸਕਾਊਂਟ ਵੀ ਦੇ ਦਾਂਗੇ। ਹੋਰ ਦੱਸੋ।
ਲਓ ਵੀ, ਜੇ ਬਾਈ ਕਹਿੰਦਾ ਜੇ ਪੇਜ ਫੋਲੋ ਕੀਤਾ ਹੋਊਗਾ, ਕਮੈਂਟ ਕੀਤਾ ਹੋਊ, ਵੀਡੀਓ ਤੇ ਲਾਈਕ ਕੀਤਾ ਹੋਊ ਨਾ, ਤਾਂ ਹੋਰ ਡਿਸਕਾਊਂਟ ਦੇ ਦਾਂਗੇ।
ਬਿਲਕੁਲ ਡਿਸਕਾਊਂਟ ਵੀ ਹੈ। ਹਾਂਜੀ, ਉਸ ਤੋਂ ਬਾਅਦ ਆਪਣੇ ਲਈ ਦੁਪੱਟੇ ਆ ਗਏ 150 ਰੁਪਏ ਦੇ ਦੋ ਜੀ।
ਹਾਂਜੀ। ਓਕੇ, 150 ਦੇ ਦੁਪੱਟੇ ਦੋ।
ਹਾਂਜੀ, ਆ ਲਓ, ਲਿਮਟ ਸਟਾਕ ਹੈ, ਬਸ 200-300 ਹੀ ਦੁਪੱਟਾ ਹੈ।
ਲਓ ਜੀ, 150 ਰੁਪਏ ਦੇ ਦੁਪੱਟੇ ਦੋ ਲੈ ਜਾਓ ਆ ਕੇ, ਹਨਾ।
ਜੋ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ ਬਸ।
ਹਾਂ, ਮੰਨ ਲਾ ਵੀ ਇਹਦਾ ਲੁੱਟਣ ਵਾਲੇ ਕੰਮ ਆ ਵੀ ਜਿਹੜੇ ਮੰਨ ਲਾ ਜਿਹੜਾ ਆ ਗਿਆ ਪਹਿਲਾਂ ਉਹ ਪਾਊਗਾ, ਨਹੀਂ ਬਾਅਦ ਚ ਫਿਰ ਕਿਉਂਕਿ ਨਿਕਲ ਜਾਣਾ, ਕਿਉਂਕਿ ਇੰਨੂ ਸਸਤਾ ਕੱਪੜਾ ਕਿਤੇ ਮਿਲਣਾ ਨਹੀਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ, ਇਹ ਆਪਣਾ ਪਹੁੰਚਣਾ ਜੀ, ਤੁਸੀਂ ਸਿੰਪਲ ਤੇ ਸਰਹਿੰਦੀ ਗੇਟ ਤੋਂ ਸਿੱਧਾ ਆਂਦਾ ਹਨੂਮਾਨ ਮੰਦਿਰ।
ਤੇ ਬਾਈ ਪਹੁੰਚਣਾ ਕਿੱਥੇ ਆ ਫਿਰ? ਠੀਕ ਆ।
ਹਨੂਮਾਨ ਮੰਦਿਰ ਤੋਂ ਅੱਗੇ ਹੈਗੀ ਆ ਆਪਣੀ ਮਿਊਨਸੀਪਲ ਕਮੇਟੀ, ਲਾਲ ਬਾਜ਼ਾਰ ਤੇ ਨੀਅਰ ਆਪਣੇ ਸਿਟੀ ਥਾਣਾ 2 ਪੈਂਦਾ, ਲਾਲ ਬਾਜ਼ਾਰ ਚ ਮਲੇਰਕੋਟਲਾ।
ਠੀਕ ਆ। ਠੀਕ ਆ। ਠੀਕ ਆ।
ਤੇ ਤੁਸੀਂ ਐਗਜ਼ੈਕਟ ਲੋਕੇਸ਼ਨ ਤੋਂ ਪਹੁੰਚੋਗੇ।
ਓਕੇ।
ਨਾਮ ਸ਼ਾਪ ਦਾ ਹੈਗਾ ਹੀਰਾ ਕਲਥ ਹਾਊਸ।
ਠੀਕ ਆ। ਲਓ ਵੀ ਕਲੈਕਸ਼ਨ ਤੁਹਾਨੂੰ ਸਾਰੀ ਆਪਾਂ ਦਿਖਾਤੀ, ਜਿਵੇਂ ਆਹ ਬਾਈ ਨੇ ਪਹਿਲਾਂ ਦਿਖਾਤੇ ਨਾ ਸਾਰੇ, ਤੇ ਤੁਹਾਨੂੰ ਸੂਟ ਮਿਲ ਜਾਣਗੇ, ਤੇ ਉਧਰ ਦੁਪੱਟੇ ਦਿਖਾਤੇ ਜਿਵੇਂ ਪਹਿਲਾਂ ਤੁਹਾਨੂੰ ਆਪਾਂ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਇਹਨਾਂ ਨੂੰ ਇੱਕ ਵੇਲੀ ਨਾ ਸੂਟ ਦਾ ਹੀ ਪ੍ਰਿੰਟ ਦਿਖਾਤੇ ਹਨ, ਇਹਨਾਂ ਨੂੰ ਦਿਖਾਓ ਫੈਬਰਿਕ ਦੇ ਡਿਜ਼ਾਈਨ, ਐਕਸਪੋਰਟ ਵਾਲੇ ਡਿਜ਼ਾਈਨ ਨੇ, ਫੈਬਰਿਕ ਬੁਟੀਕ ਟੱਚ, ਹੋਲਸੇਲ ਲੋ ਰਿਟੇਲ।
ਲਓ ਵੀ। ਤੇ ਆਹ ਜਿਵੇਂ ਇੱਧਰ ਸੂਟ ਪਏ ਨੇ, ਹਨਾ। ਲਓ ਵੀ ਆਹ ਸਾਰੇ ਸੂਟ ਪਏ ਨੇ, ਹਨਾ। ਲਓ ਵੀ ਇਦਾਂ ਦੇ ਸਾਰੇ ਤੁਹਾਨੂੰ ਮਿਲ ਜਾਣਗੇ। ਇਹ ਪਿਓਰ ਕਾਟਨ ਆ, ਹਨਾ?
ਹਾਂਜੀ, ਕੈਮਰਿਕ ਹੈ ਜੀ, ਐਕਸਪੋਰਟ ਵਾਲੀ, ਲੋਕਲ ਨਹੀਂ ਹੈਗੀ, ਐਕਸਪੋਰਟ ਕੋਟਨ ਹੈ।
ਓਕੇ, ਕੈਮਰਿਕ।
ਪਿੱਛੇ ਮਾਲ ਪਏ ਵੀ ਸਾਰਾ ਐਕਸਪੋਰਟ ਹੈ।
ਓਕੇ। ਤੇ ਬਾਕੀ ਇਹਨਾਂ ਕਲੈਕਸ਼ਨ ਬਹੁਤ ਆ, ਤੁਸੀਂ ਸ਼ਾਪ ਤੇ ਵਿਜ਼ਿਟ ਕਰ ਲਿਓ। ਮੇਨ ਗੱਲ ਉਹੀ ਆ ਵੀ ਜਿਹੜਾ ਪਹਿਲਾਂ ਆ ਗਿਆ ਉਹ ਪਹਿਲਾਂ ਪਾਊਗਾ, ਬਾਕੀ ਕਿਉਂਕਿ ਫਿਰ ਸਟਾਕ ਨਿਕਲ ਜਾਣਾ, ਫਿਰ ਤੁਸੀਂ ਕਹਿਣਾ ਵੀ ਸਾਨੂੰ ਮਿਲਿਆ ਨਹੀਂ ਹੈਗਾ।
ਹਾਂ ਹਾਂ, ਬਿਲਕੁਲ। ਬਹੁਤ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਆ ਕੇ ਕਿ ਇਹ ਮਾਲ ਵਿਕ ਗਿਆ, ਸਾਨੂੰ 150 ਵਾਲਾ ਸੂਟ ਦਿਖਾਓ।
ਹੂੰ
ਉਹ ਜਦ ਤੱਕ ਵਿਕ ਜਾਂਦਾ, ਜੋ ਪਹਿਲਾਂ ਆਊਗਾ ਸੋ ਪਹਿਲਾਂ ਹੀ ਲੈ ਕੇ ਜਾਊਗਾ, ਇਹ ਯਾਦ ਰੱਖਿਓ ਤੁਸੀਂ।
ਹੂੰ ਹੂੰ ਠੀਕ ਆ। ਠੀਕ ਆ। ਓਕੇ। ਲਓ ਵੀ ਤੁਹਾਨੂੰ ਅੱਜ ਆਪਾਂ ਸਾਰੀ ਕਲੈਕਸ਼ਨ ਦਿਖਾਈ ਆ ਹੀਰਾ ਕਲੌਥ ਹਾਊਸ ਸ਼ਹਿਰ ਮਲੇਰਕੋਟਲਾ। ਓਕੇ ਭਾਜੀ।